ਭਾਈ ਨਹੀਂ, ਮੇਰੇ ਯਾਰ ਦੀ ਦਿਮਾਗ ਖਰਾਬ ਕੀਤਾ ਪਰਸੋਂ ਚੌਥੇ ਦਾ।
ਐਨਾ ਵੀ ਨਹੀਂ
ਮੰਮੀ ਤੋਂ ਤੂੰ ਧਾਰਨਾ ਨਹੀਂ ਹੈ।
ਆਈ ਮੰਮੀ।
ਰੇ ਕੌਣ ਕਰ ਤੁਰਦਾ ਹੈ ਤੁਸੀਂ ਤੇਰਾ
ਸੋਚਿਆ ਮੰਮੀ ਦਾ ਮੰਮੀ ਦਾ
ਤੂੰ ਚੱਲ
ਫੜੋ ਯਾਰ।
ਇੱਕ
ਯਾਰ, ਮੈਂ ਬੰਨ ਤੇ ਵੇਖ ਲੈ ਯਾਰ।
ਆਂਟੀ, ਮੈਨੂੰ ਮਾਰਨ ਦੀ ਕੋਈ ਲੋੜ ਨਹੀਂ, ਠੀਕ ਹੈ ਨਾ?
ਨਾਲ ਇਹ ਉਹ ਜਿੰਨੀ ਰੋੜੇ ਨਹੀਂ ਕੋਈ
Don't phone. Hello, ਹਾਂ, ਹੈਂ? ਚੱਲ ਓਏ, ਕੱਲ ਕਿਹਦਾ ਫੋਨ ਆਇਆ? ਨਹੀਂ ਨਹੀਂ ਵੀਰੇ, ਗੱਲ ਸੁਣ ਮੇਰੀ ਧਿਆਨ ਨਾਲ। ਉਹਨੇ ਨਾ, ਹਾਂ, ਉਹਨੇ ਪਹਿਲਾਂ ਸਾਨੂੰ, ਮੇਰੇ ਮ- ਮਤਲਬ ਮੇਰੇ ਦੋਸਤ ਨੂੰ, ਜਿਹੜਾ ਮੇਰਾ ਦੋਸਤ ਸੀ, ਉਹਨੇ ਪਹਿਲਾਂ ਮੇਰੇ ਦੋਸਤ ਨੂੰ ਕਿਹਾ ਸੀ, ਫਿਰ ਅਸੀਂ ਬੋਲੇ ਸੀ। ਅਸੀਂ ਤੇ ਪਹਿਲਾਂ ਬੋਲੇ ਹੀ ਨਹੀਂ ਕੁਛ।
ਮੇਰੀ ਗੱਲ ਕਰਾ।
ਦੋ ਮਿੰਟ ਰੁਕ। ਹਾਂ, ਹੂੰ ਨਹੀਂ ਨਹੀਂ ਵੀਰੇ, ਤੁਸੀਂ ਭਾਵੇਂ ਘਰ ਆ ਜਾਓ, ਕੋਈ ਨਹੀਂ, ਕਰ ਲਓ ਗੱਲ। ਉਹ ਓਡਾ ਕੋਈ ਚੱਕਰ ਨਹੀਂ ਹੈਗਾ। ਹੂੰ ਕੋਈ ਨਹੀਂ, ਕੋਈ ਨਹੀਂ। ਮੁੰਡੇ ਲੱਗਾ ਹੈ। ਉਹ ਮੁੰਡਾ ਹੀ ਇੱਕ ਜਿਹੜਾ ਕੁੱਟਿਆ ਨਹੀਂ ਸੀ ਸਕੂਲ ਦੇ ਬਾਹਰ, ਜਿਹੜਾ ਸਕੂਲ ਦੇ,
ਤੇ ਉਹਦਾ ਕੁੜੀ ਯਾਰ ਕੱਟੀ ਦਾ ਜਿਹੜਾ ਪੱਦ ਨਿਕਲਦੇ ਨੇ ਹੈ।
ਓਏ, ਜਿਹੜਾ ਸਕੂਲ ਦੇ ਬਾਹਰ ਹੀ ਮੁੰਡਾ ਕੁੱਟਿਆ ਨਹੀਂ ਸੀ, ਉਹ ਉਹਦਾ ਭਰਾ ਸੀ।
ਮੇਰੀ ਗੱਲ ਕਰਾ ਹੁਣੇ।
ਕਿਹੜਾ? ਉਹ ਕਰਦਾ ਕੋਈ ਨਹੀਂ, ਕੋਈ ਨਹੀਂ, ਬੱਚੇ ਬੱਚੇ ਲੱਗੇ।
ਉਹਨਾਂ ਨਾਲ ਨਹੀਂ ਨਹੀਂ, ਹੁਣ ਉਹਨਾਂ ਆ ਕੇ ਗੜੀ ਲਾ ਦੇ, ਮੈਂ ਵੀ ਕਹਿਣਾ
ਆਵਾਜ਼ ਘੱਟ ਕਰ ਦੋ ਟੀਵੀ ਦੀ, ਤੈਨੂੰ ਪੂਰੀ ਗੱਲ ਦੱਸਣੀ। ਉਹ ਕਹਿੰਦਾ ਬੱਚੇ ਬੱਚੇ
ਜੋ ਤੁਹਾਡਾ ਧੱਕੇ ਖਾਂਦਾ ਪਿਆ ਨਾ, ਤੁਹਾਡਾ ਕੁੜੀ ਚ ਬਦਮਾਸ਼ੀਆਂ ਕਰਦੇ ਹੋ, ਘਰ ਤੇ ਟੱਟੀ ਨਿਕਲਦੀ ਨਹੀਂ ਹੁੰਦੀ ਤੇਰੀ।
ਬਦਮਾਸ਼ੀ ਦੀ ਗੱਲ ਨਹੀਂ। ਉਹਦਾ ਭਰਾ ਕਰਦਾ ਚਲੋ ਕੋਈ ਨਾ, ਬੱਚੇ ਬੱਚੇ ਲੱਗੇ ਸੀ। ਉਹਨੇ ਜਿਹੜਾ ਉਹਦਾ ਛੋਟਾ ਭਰਾ ਸੀ, ਜਿਹਦੇ ਨਾਲ ਮੇਰੀ ਲੜਾਈ ਹੋਈ ਸੀ, ਉਹ ਕਰਦਾ ਵੀ ਮੈਂ ਆਪਣੇ ਭਰਾ ਨੂੰ ਦੱਸਦਾ, ਮੈਂ ਦਾਦੀ ਸਾਡਾ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਤੇ ਫਿਰ ਉਹ ਕਰਦਾ ਚੱਲ ਮੈਂ ਦੱਸ ਦਾਂਗਾ। ਉਹਨੇ ਦੱਸੀ ਹੋਣੀ ਫਿਰ ਗੱਲ, ਕਰਦਾ ਕੋਈ ਨਹੀਂ, ਐਵੇਂ ਲੜਨ ਨਾ ਕਰੋ, ਹਲੇ ਤੁਸੀਂ ਛੋਟੇ ਛੋਟੇ ਹੈਗੇ ਹੋ, ਐਵੇਂ ਦੀ ਗੱਲਾਂ ਕਰਦਾ ਪਿਆ। ਕੁਛ ਨਹੀਂ ਹੋਣਾ ਕੀ ਹੈ।
ਪੂਰਾ
ਹਾਂ।
ਅਰੇ ਰਾਤ ਸ਼ੀਸ਼ੀ ਪੁੱਜੀ ਆ।
ਬਾਪੂ ਨੂੰ ਬੁਲਾ, ਗੱਲ ਕਰ।
ਪਾਪਾ, ਗੱਲ ਕਰੋ।
ਉਹ ਕੀ ਚੱਕਰ ਹੋ ਗਿਆ ਤੁਹਾਨੂੰ?
ਵੇ- ਆ ਪਾਪਾ ਜੀ, ਮੇਰੀ ਗੱਲ ਸੁਣੋ। ਤੁਹਾਡਾ ਮੁੰਡਾ ਚਲਾਉਂਦਾ ਨਾ ਇੰਸਟਾਗ੍ਰਾਮ, ਠੀਕ ਹੈ? ਇਹਨੂੰ ਨਾ ਇੱਕ ਇਹਨੂੰ ਮੈਂ ਪੋਸਟ ਪਾਈ ਸੀ, ਵੀਡੀਓ ਪਾਈ ਸੀ, ਤੇ ਇਹਨੇ ਉਹ ਵੀਡੀਓ ਦੇ ਗੰਦੇ ਕਮੈਂਟ ਕੀਤੇ ਨੇ।
ਹੂੰ ਮੈਂ ਕਿਤੇ ਨਹੀਂ ਪਾਪਾ।
ਪੁੱਛੋ ਉਹਨੂੰ ਕੀ ਮਤਲਬ ਜੀ ਇਹਦਾ।
ਜੇ ਤੂੰ ਗੰਦੇ ਕਮੈਂਟ ਕੀਤਾ ਹੈ, ਤੈਨੂੰ ਸਾਰੇ ਭੰਨਾਂਗਾ।
ਉਹ ਮੈਂ ਕੁਝ ਕੀਤੇ ਹੀ ਨਹੀਂ ਸਵੇਰੇ ਕਿਹੜੇ ਕੋਲ।
ਭਾਈ, ਮੁੱਕਰਨਾ ਪਿਆ।
ਕੋਈ ਚੱਕਰ ਨਹੀਂ ਵੀਰੇ, ਐਸੀ ਕਿਹੜੀ ਗੱਲ ਹੈ, ਬਾਹਰ ਮਿਲ ਲੈਂਦੇ ਆਪਾਂ।
ਬਾਹਰ ਨਹੀਂ ਮਿਲਣਾ।
ਬਾਹਰ ਡਰਦਾ ਡਰਦਾ ਨਹੀਂ ਮੈਂ, ਮੈਨੂੰ ਮਰਜ਼ੀ ਲੈ ਆਈ।
ਜੇ ਤੂੰ ਗਲਤ ਹੋਇਆ, ਤੂੰ ਗਲਤ ਹੋਇਆ, ਤੈਨੂੰ ਭੰਨਾਂਗਾ।
ਮੈਂ ਹੈ ਹੀ ਨਹੀਂ ਗਲਤ, ਤੁਸੀਂ ਮੈਨੂੰ ਕਿਵੇਂ ਕਹਿ ਰਹੇ ਹੋ ਫਿਰ?
ਮੈਂ ਦੋਵਾਂ ਭੰਨਾਂਗਾ ਜਿਹੜਾ ਗਲਤ ਹੋਇਆ।
ਉਹ ਤੂੰ
ਇਹ ਗੱਲ ਗਲਤ ਹੈ, ਮੈਨੂੰ ਕਹਿਣ ਦੀ ਲੋੜ ਨਹੀਂ, ਉਹਨੂੰ ਕਹੋ।
ਮੈਂ ਤੇ ਨਾ ਤੇਰੀ ਮੰਨਾਂ, ਮੈਂ ਇਹਦੀ ਮੰਨਾਂ।
ਲੈ।
ਹਾਂ।
ਸਵੇਰੇ ਤੇਰੇ ਪਿਓ ਨੂੰ ਲਈ ਤੇ ਦਾਦੇ ਲਈ ਬਹਿ ਕੇ ਗੱਲ ਕਰ। ਜਿਹੜਾ ਝੂਠਾ ਤੁਹਾਡੇ ਦੋਵਾਂ ਦਾ ਝੂਠਾ ਹੋਇਆ, ਉਹਦੀ ਚਿੱਤਰ ਪਲੇਟ ਹੋ ਗਈ ਜੀ।
ਬਾਈ, ਡੈਡੀ ਤੇਰਾ ਇੱਥੇ ਹੀ ਆ, ਕਿੱਥੇ ਆ?
ਡੈਡੀ ਇੱਥੇ ਨੇ ਵੀਰੇ, ਤੁਸੀਂ ਪਹਿਲਾਂ ਮੇਰੇ ਨਾਲ ਗੱਲ ਕਰੋ ਨਾ, ਡੈਡੀ ਨਾਲ ਕੀ ਗੱਲ ਕਰਨੀ?
ਤੂੰ ਡੈਡੀ ਨੇ ਤੇਰੇ ਨਾਲ ਬਾਈ, ਇੱਕ ਤੇ ਬਜ਼ੁਰਗ ਬੰਦਾ, ਆਰਾਮ ਨਾਲ ਗੱਲ ਕਰ, ਠੀਕ ਹੈ? ਜਿਆਦੀ ਚੋਟ।
ਰਾਮ ਨਾਲ ਫਿਰ ਤੂੰ ਦੁਖੀ ਬੜਾ ਕੀਤਾ ਯਾਰ। ਮੇਰੀ ਗੱਲ ਸੁਣ ਤੂੰ, ਤੇਰੇ ਚ ਕੋਈ ਬੰਦੇ ਵਾਲੀ ਗੱਲ ਹੈਗੀ ਯਾਰ?
ਹਾਂਜੀ ਬਾਈ। ਬਾਈ, ਇੱਕ ਤੇ ਆਰਾਮ ਨਾਲ ਗੱਲ, ਇਹ ਦੋ ਮਿੰਟ ਬਾਅਦ ਚੋਂ।
ਕੋਈ ਚੱਕਰ ਨਹੀਂ ਯਾਰ ਬਾਪੂ, ਆਪਣੇ ਟੈਨਸ਼ਨ ਨਾ ਲੈ ਕੋਈ। ਮੈਂ ਇਹਦੇ ਨਾਲ ਕੋਈ ਲੜਨ ਨਹੀਂ ਆਇਆ, ਸਮਝਾਉਣ ਆਇਆ, ਲਾਂਭਾ ਲੈ ਕੇ ਆਇਆ, ਠੀਕ ਹੈ ਨਾ?
ਕੋਈ ਵੀਰੇ, ਪਾਪਾ ਥੋੜਾ ਥੋੜਾ ਬਾਅਦ ਚੋਂ, ਠੀਕ ਹੈ?
ਹਾਂ, ਉਹ ਗੱਲ ਛੱਡ ਤੂੰ ਵੀ ਤੂੰ ਗਾਲਾਂ ਕਿਉਂ ਕੱਢੀਆਂ?
ਤੂੰ ਕਿਹੜੀ ਗੱਲ ਆ ਵੀਰੇ?
ਵਿਖਾਵਾਂ ਮੈਂ ਕੋਈ ਚੈਟ ਪਈ ਆ?
ਉਂਝੇ ਮਾਰਦਾ ਹੈ, ਉਂਝੇ ਮਾਰਦਾ ਹੈ।
ਬਾਪੂ ਟਿਕਾ ਲੈ ਇਹਨੂੰ, ਫਿਰ ਨਾ ਕਹੀ ਮੇਰਾ ਪੁੱਤਰ ਕਿੱਥੇ ਵੀ ਰਗੜਿਆ ਗਿਆ।
ਮੇਰੀ ਗੱਲ, ਝੂਠਾ ਬੰਦਾ ਨਾ ਕੋਈ ਵੀ ਹੋਵੇ, ਜਿਹਨੇ ਝੂਠ ਬੋਲਿਆ ਨਾ, ਉਹਦਾ ਮੈਂ ਉਹ ਹਾਲ ਕਰਾਂਗਾ, ਹਿਸਾਬ ਲਾ ਲੈਣੇ।
ਹਾਂ
ਤੇ ਤੂੰ ਝੂਠ
ਬਾ ਮੈਨੂੰ ਕਹਿਣ ਦੀ ਲੋੜ ਨਹੀਂ, ਆਪਣੇ ਪੁੱਤਰ ਨੂੰ ਸਮਝਾਓ।
ਪੁੱਤਰ ਨੂੰ ਸਮਝਾਉਣਾ, ਪੁੱਤਰ ਵਿੱਚ ਤੇ ਝੂਠਾ ਪੁੱਤਰਾ ਤੇ ਪੁੱਤਰ ਡੰਡੇ ਵਰਤਦੇ, ਜੇ ਤੂੰ ਝੂਠਾ ਹੋਇਆ ਤੇ ਤੇਰੇ ਤੇਰੇ ਡੰਡੇ ਵਰਤਦੇ।
ਹਾਂ, ਉਹਨੂੰ ਤੁਸੀਂ ਕੁਝ ਕਹਿਣਾ ਨਹੀਂ। ਤੂੰ ਬਾਈ ਮੇਰੇ ਨਾਲ ਗੱਲ ਕਰ ਇੱਧਰ। ਹਾਂ ਵੀ
ਉਹ ਵੀਰ, ਤੂੰ ਰਹਿਣ ਦੇ। ਤੂੰ ਹੈ ਕੌਣ ਹੈ? ਉਹ ਸਕੂਲ ਬਾਹਰ ਵਾਲਾ ਜਿਹੜਾ ਮੇਰੇ ਯਾਰ ਨੂੰ ਕੁੱਟਿਆ ਸੀ?
ਹਾਂ,
ਹਾਂ, ਮੇਰੀ ਗੱਲ ਸੁਣ ਪਾਪਾ, ਇਹਨੇ ਪਤਾ ਕੀ ਕੀਤਾ? ਐਨੇ ਨਾ ਮੇਰੇ ਯਾਰ ਨੂੰ ਕੱਢੀ ਭੈਣ ਦੀ ਗਾਲ ਵੀ ਕੁਛ ਸੁਣੀ ਜਾ ਤੇ ਪਹਿਲਾਂ ਇਹਨੇ ਕਮੈਂਟ ਕੀਤੇ ਹੋਣੇ, ਚੱਲ ਮੇਰੇ ਯਾਰ ਦੋਸਤ ਨੇ, ਤੂੰ ਵੀ ਫਿਰ ਉਹਦੀ ਬਾਅਦ ਚੋਂ ਰੀਲ ਤੇ ਕਮੈਂਟ ਕੀਤੇ ਸੀ, ਮੈਂ ਦੇਖੇ ਨੇ।
ਗੱਲ ਪਰ ਦੱਸ ਵੀ ਦੇ ਕਿਉਂ ਕੱਢੀ।
ਫਿਰ ਇਹਨਾਂ ਦੀ ਬਾਹਰ ਲੜਾਈ ਹੋ ਗਈ, ਮੈਂ ਚੱਲ ਛਡਾਉਣ ਲੱਗ ਗਿਆ, ਇਹਨੇ ਗਾਲ ਕੱਢਤੀ ਮੇਰੇ ਯਾਰ ਨੂੰ, ਫਿਰ ਮੈਂ ਛਡਾਉਣਾ, ਇਹਨੇ ਮੈਨੂੰ ਵੀ ਕੱਢੀ ਫਿਰ ਇੱਕ ਗਾਲ। ਫਿਰ ਮੈਂ ਤਾਂ ਗਾਲ ਤੇ ਕੋਈ ਸੁਣਦਾ ਨਹੀਂ, ਫਿਰ ਮੈਂ ਧਰਤੀ ਆ ਇਹਦੇ।
ਤੇ ਤੂੰ ਭੰਨੀਆਂ ਨਹੀਂ, ਤੂੰ ਹੱਡੀਆਂ ਨਹੀਂ ਭੰਨੀਆਂ ਦੀਆਂ।
ਮੈਂ ਮੈਂ ਕੁੱਟਿਆ ਫਿਰ ਮੈਨੂੰ।
ਐਵੇਂ ਲਾ ਦੇਗਾ ਕੋਈ ਹੱਥ ਲਾ ਕੇ ਵੇਖ ਲੈ, ਲੱਗ ਜਾਏਗਾ ਪਤਾ।
ਜੇ ਤੂੰ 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 ਗਾਲਾਂ ਕੱਢੇਗਾ ਤਾਂ ਤੇਰੇ ਹੋਰ ਲਿਹਾਜ਼ ਕਰੇਗਾ ਇਹ?
ਐਵੇਂ ਲਿਹਾਜ਼ ਕਰੇਗਾ ਫਿਰ, ਦੱਸ ਵੀ ਦੇਣਾ ਕੋਈ।
ਉਹ ਚੱਲਦਾ ਬਾਣਾ,
ਤੂੰ ਚੱਲ ਜਾ ਯਾਰ,
ਐਵੇਂ ਕਿਵੇਂ ਬਣ ਗੱਲ ਕਰਨ ਆਇਆ ਮੈਂ?
ਚੱਲਦਾ ਬਾਣਾ।
ਬਾਈ ਟੇਕ ਕੇ ਬਹਿ ਕੇ ਗੱਲ ਕਰ ਇੱਧਰ।
ਤੂੰ ਚੱਲ, ਕੋਈ ਨਹੀਂ ਕਰ ਚੱਲ ਕੋਈ ਨਹੀਂ ਬਾਈ ਯਾਰ, ਐਨਾ ਵੀ ਨਹੀਂ।
ਐਵੇਂ ਚੱਲ ਹੁਣ ਬਾਈ ਹੱਥ ਟੇਕ। ਬਾਈ ਨਹੀਂ, ਮੇਰੇ ਤੇ ਯਾਰ ਤੁਸੀਂ ਦਿਮਾਗ ਖਰਾਬ ਕੀਤਾ ਯਾਰ ਪਰਸੋਂ ਚੌਥੇ ਦਾ।
ਤੂੰ ਯਾਰ ਤੂੰ ਮੈਂ ਠੀਕ ਹੈ, ਕੋਈ ਨਹੀਂ, ਚੱਲ ਆਪਾਂ ਬਾਅਦ ਚੋਂ ਯਾਰ, ਬਜ਼ੁਰਗ ਬੰਦਾ
ਉਹ ਤੇਰਾ ਡੈਡੀ ਤੇਰਾ ਡੈਡੀ ਲੈ ਕੇ ਆਈ ਫੋਟੋ।
ਨਾ ਨਾ ਬਾਜੂ ਨਹੀਂ, ਡੈਡੀ ਮੇਰੇ ਨਾਲ ਗੱਲ ਕਰ ਲਓ, ਡੈਡੀ ਨਾਲ ਕੀ ਕਰਨੀ ਹੈ
ਪਾ ਬੱਚਾ ਜਿਹਾ ਯਾਰ, ਵੇਖੀ ਕਿੱਡਾ ਕਿ ਯਾਰ ਹੈ, ਬਦਮਾਸ਼ ਬਣੇ ਫਿਰਦੇ ਨੇ। ਚਲੋ ਯਾਰ, ਤੂੰ ਬਾਹਰ ਚੱਲ ਯਾਰ, ਤੂੰ ਤੂੰ ਬਾਹਰ
ਤੁਸੀਂ ਫਿਰ ਕਿਉਂ ਯਾਰ ਤੂੰ ਜ਼ਿਆਦਾ ਬੋਲ ਰਿਹਾ ਤੂੰ ਬਾਈ, ਕਰਦਾ ਬਾਈ ਬਾਈ ਕਰ ਰਿਹਾ ਨਾ, ਮੈਂ ਆਪਣੇ ਵਾਲੀ ਤੇ ਆਈ ਨਾ,
ਚੱਲ। ਠੀਕ ਹੈ ਵੀਰੇ, ਅਸੀਂ ਵੀ ਰਿਸਪੈਕਟ ਨਾਲ ਗੱਲ ਕਰ ਰਹੇ ਹਾਂ, ਅਸੀਂ ਕਿਹੜਾ ਤੈਨੂੰ ਜ਼ਿਆਦਾ ਓਵਰ ਕਰ ਰਹੇ ਹਾਂ। ਚੱਲ ਕੋਈ ਨਹੀਂ, ਐਡੀ ਗੱਲ ਨਹੀਂ ਹੈਗੀ, ਤੂੰ ਬਾਹਰ ਚੱਲ ਯਾਰ।
ਜ਼ਿਆਦਾ ਓਵਰ ਕਰ ਰਿਹਾ। ਪਰ ਉਹ ਮੈਨੂੰ ਪਾ- ਗੱਲ ਕਰ ਲੈਣ ਦੇ,
ਤੂੰ ਢੀਠ ਬੰਦਾ ਯਾਰ। ਤੇ ਡੈਡੀ ਦਾ ਨੰਬਰ ਦੇ ਯਾਰ, ਫੋਨ ਕੱਢ। ਤੂੰ ਹੈ ਕੌਣ ਯਾਰ?
ਮੇਰੇ ਨਾਲ ਗੱਲ ਕਰ ਯਾਰ।
ਗੱਲ ਕਰ, ਦਿਮਾਗ ਖਰਾਬ ਕੀਤਾ ਤੂੰ।
ਡੈਡੀ ਦਾ ਨੰਬਰ ਦੇ।
ਉਹ ਡੈਡੀ ਦਾ ਨੰਬਰ ਦੇਣਾ ਤੇਰੇ ਦਾ
ਮੇਰੇ ਕੋਲ ਨਹੀਂ ਹੈਗਾ, ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ ਤੁਸੀਂ?
ਤੇ ਡੈਡੀ ਦਾ ਨੰਬਰ ਯਾਦ ਹੈ?
ਤੇ ਮੈਂ ਤੇਰਾ ਗੱਲ
ਉਹ ਬਾਈ, ਤੂੰ ਚੱਲ, ਮੈਂ ਤੈਨੂੰ ਕਹਿਤਾ।
ਉਹ ਬਾਈ ਸ਼ਰਟ ਨਾ ਫੜ, ਸ਼ਰਟ ਕਹਿ ਰਿਹਾ, ਸ਼ਰਟ ਨਾ ਫੜ।
ਮੈਂ ਕਿਹਾ ਤੂੰ ਚੱਲ ਬਾਹਰ ਚੱਲ,
ਮੈਂ ਕਹਿ ਰਿਹਾ ਨਾ ਸ਼ਰਟ ਨਾ ਫੜ।
ਸਮਝਾ ਲੈ ਪਾਪਾ ਇਹਨੂੰ।
ਇਹਨੇ ਹੁਣ ਮਾਰ ਖਾਣੀ ਅਸੀਂ ਪੁੱਤਰ ਪੁੱਤਰ ਕਰਨਾ
ਐਵੇਂ ਲਾ ਦੇ ਕੋਈ ਹੱਥ।
ਓ ਵੀਰੇ, ਤੂੰ ਸਾਨੂੰ ਜਾਣ,
ਆ ਤੇਰੀ ਤੋੜੀ ਉਹ ਲਾਵਾ ਯਾਦ ਕਰੇਗਾ।
ਤੂੰ ਚੱਲ ਬਾਹਰ ਚੱਲ
ਬਾਈ ਐਵੇਂ ਕਿਵੇਂ ਬਾਹਰ ਕੱਢੇਗਾ? ਮੈਂ ਗੱਲ ਕਰਨਾ, ਮੇਰੀ ਗੱਲ ਤੋਂ ਬਿਨਾਂ ਕੱਢ ਨਹੀਂ ਸਕਦਾ ਬਾਹਰ। ਹਾਂ
ਯਾਰ, ਤੂੰ ਸਾਡੇ ਘਰ ਆ ਕੇ ਤਮਾਸ਼ਾ ਜਿਹਾ ਨਾ ਕਰ
ਉਹ ਜਾਣ ਦੇ ਪੁੱਤ, ਜਾਣ ਦੇ।
ਯਾਰ, ਤੂੰ ਗੱਲ ਕਰ ਲੈ ਯਾਰ।
ਗੱਲ ਹੋਰ ਕਿਵੇਂ ਕਰਦੇ? ਕਹਿੰਦਾ ਪੁੱਤਰ ਸਵੇਰੇ ਗੱਲ ਕਰ ਲਾਂਗੇ।
ਮੈਂ ਤਾਂ ਕਹਿ ਰਿਹਾ ਬੈਠਾ ਮੈਂ ਤੇ ਆਪ ਉੱਠ ਕੇ ਲੜਾਈ ਲੜਨਾ
ਯਾਰ। ਮੇਰੇ ਪਾਪਾ ਤੈਨੂੰ ਐਹੀ ਕੁਛ ਨਹੀਂ ਕਹਿ ਰਿਹਾ, ਸੋਚ ਰਿਹਾ ਬੱਚਾ ਤੂੰ, ਠੀਕ ਹੈ?
ਬਾਈ, ਆਰਾਮ ਨਾਲ ਬੋਲ ਲੈ।
ਪਾਪਾ ਨੂੰ
ਤਾਂ ਚਾਹਤੇ ਕੀ ਮੇਰੇ ਤੋਂ ਕੀ ਚਾਹਤੇ ਤੁਮ ਦੋ ਜਣੇ? ਦੋਵਾਂ ਦਾ ਦੋ ਦੋ ਛਤਰੋੜ ਬਣੇ ਨੇ।
ਯਾਰ ਮੈਂ ਕੀ ਕਹਿ ਰਿਹਾ, ਪਾਪਾ ਤੇਰੇ ਸਾਹਮਣੇ ਬਾਹਰ ਨਿਕਲ ਰਿਹਾ, ਉਹਦਾ ਮਤਲਬ ਕੀ ਹੈ?
ਮੈਂ ਕਹਿੰਦਾ ਕਿ ਤੂੰ ਜਾ ਸਵੇਰੇ ਗੱਲ ਕਰ ਲਾ, ਤੇਰਾ ਡੈਡੀ ਲਈ ਤੇ ਗੱਲ ਕਰ ਲਾਂਗੇ ਹੋਰ ਕੀ ਹੈ?
ਬਗਾਨਾ ਬੰਦਾ ਘਰ ਵੜ ਰਿਹਾ।
ਮੇਰਾ ਬਾਪ ਬਦਮਾਸ਼ ਥਾ, ਮੈਂ ਬਦਮਾਸ਼ ਹੀ ਹੂੰ।
ਐਵੇਂ ਤੂੰ ਬਾਹਰ ਚੱਲ ਬਾਈ ਯਾਰ, ਤੈਨੂੰ ਕਹਿਤਾ।
ਯਾਰ ਪਰਾਂ ਹੋ ਜਾ।
ਉਹ ਮੈਂ ਕਹਿ ਰਿਹਾ ਨਾ, ਤੂੰ ਬਾਹਰ ਆ ਜਾ।
ਅਰੇ ਹੋ ਤੇਰਾ
ਤੂੰ ਚੱਲ
ਉਹ ਜੋ ਆ ਨਹੀਂ ਇਹ ਕਰੋੜ।
ਪਰਾਂ ਹੋ ਜਾ।
ਯਾਰ, ਮੈਂ ਬਾਹਰ ਨੂੰ ਤੇ ਵੇਖ ਲੈ ਯਾਰ, ਬਾਹਰ ਨਹੀਂ। ਉਹ ਮੇਰੇ ਕੀ ਮਾਰ ਰਿਹਾ ਪਾਪਾ? ਉਹ ਮੇਰੇ ਕਿਉਂ ਮਾਰ ਰਿਹਾ ਹੈ ਯਾਰ? ਵੇ ਬੰਦਾ
ਬਾਈ ਮੈਨੂੰ ਵੇਖ ਲੈ ਯਾਰ, ਤੂੰ ਯਾਰ ਲੜ ਰਿਹਾ ਬਹੁਤ।
ਤੈਨੂੰ ਕਹਿੰਦਾ ਡੈਡੀ ਲਿਆ ਤੇ ਨਹੀਂ ਗੱਲ ਕਰ ਲਾਂਗੇ।
ਬਗਾਨਾ ਬੰਦਾ ਯਾਰ, ਐਵੇਂ ਕਿਵੇਂ ਗੱਲ ਕਰ ਲਈ ਹੈ? ਹੁੰਦਾ ਕੌਣ ਏ?
ਉਹਦਾ ਪਿਓ ਆ ਗਿਆ ਸਵੇਰੇ, ਫਿਰ ਗੱਲ ਕਰ ਲਾਂਗੇ।
ਆ ਵੇਖੀ, ਆ ਕੇ ਬੋਲਣ ਲੱਗ ਗਿਆ ਵਿੱਚ, ਪਤਾ ਨਹੀਂ ਕੌਣ ਹੈ।
ਉਹਦਾ ਡੰਡਾ ਵੜਦਾ ਹੈ ਨਾ।
ਅੜੀ ਤੁਹਾਡੇ ਮੁੰਡੇ ਨੇ ਨਾ ਗਾਲਾਂ ਕੱਢੀਆਂ ਨੇ ਇੰਸਟਾਗ੍ਰਾਮ ਤੇ।
ਤੈਨੂੰ ਵਾਲਾ ਕਿਹਨੂੰ?
ਮੈਨੂੰ ਕੱਢੀਆਂ ਨੇ ਮੇਰੀ ਆਈਡੀ ਤੇ। ਕਹਿੰਦਾ ਕੀ ਮਤਲਬ ਜੀ ਗਾਲਾਂ ਕੱਢਣ ਦਾ? ਉਹ ਤੋਂ ਬਾਪੂ
ਮੰਮੀ, ਤੂੰ ਅੰਦਰ ਚੱਲ ਆ, ਕੋਈ ਨਹੀਂ, ਤੂੰ ਅੰਦਰ ਚੱਲ।
ਲੈ, ਮੈਂ ਕਿਉਂ ਅੰਦਰ ਜਾਵਾਂ?
ਗੱਲ ਤੂੰ ਚੱਲ ਤੇ ਸਹੀ, ਤੂੰ ਅੰਦਰ ਜਾ।
ਤੁਹਾਨੂੰ ਕਿੰਨੀ ਵਾਰ ਕਿਹਾ, ਨਾਲ ਵਾਲੇ ਦੋਵੇਂ ਸਕੂਲ ਦੇ ਬੱਚੇ ਪਿਆਰ ਨਾਲ ਰਹਿੰਦੇ ਨੇ।
ਯਾਰ ਤੇਰੀ ਮੰਮੀ ਬੁਲਾ, ਮੰਮੀ ਕਿੱਥੇ?
ਮੰਮੀ ਕੋ ਤੂੰ ਧਰਨਾ ਨਹੀਂ ਹੈ।
ਆਈ ਮੰਮੀ।
ਰੇ ਗਾਲ ਕਰ ਸੁਣਦਾ ਹੈ ਤੁਸੀਂ।
ਸੋਚਿਆ ਮੰਮੀ ਦਾ, ਮੰਮੀ ਦਾ ਤੈਨੂੰ ਪਿਆਰ ਨਾਲ ਕਹਿਣਾ, ਪੁੱਤਰ ਪੁੱਤਰ ਪੁੱਤਰ, ਸਵੇਰੇ ਗੱਲ ਕਰ ਲਈ।
ਤੂੰ ਚੱਲ ਯਾਰ ਆ।
ਉਹ ਬਾਈ ਗੱਲ ਕਰਨੀ ਮੈਂ ਆਪਣਾ ਹੋ ਗਿਆ ਸਿੱਧੀ ਤਰ੍ਹਾਂ ਕਹਾਂ ਨਾ।
ਐਵੇਂ ਗੱਲ ਕਰਨੀ ਫਿਰ ਚਪੇੜਾਂ ਇਹਦੇ ਵੀ ਵੱਜਣਗੀਆਂ, ਤੇਰੇ ਵੀ ਵੱਜਣਗੀਆਂ, ਫਿਰ ਤੇਰੀ ਮੰਮੀ ਕਿੱਥੇ ਫਿਰ?
ਆਂਟੀ ਮੈਨੂੰ ਗਾਲਾਂ ਦੀ ਕੋਈ ਲੋੜ ਨਹੀਂ, ਠੀਕ ਹੈ ਨਾ?
ਫਿਰ ਤੂੰ ਵੀ ਆਪਣੀ ਮੰਮੀ ਨੂੰ ਲੈ ਕੇ ਆ ਨਾਲ ਫਿਰ।
ਮੈਂ ਮੈਨੂੰ ਗਾਲਾਂ ਹੀ ਕੱਢੀਆਂ ਨਹੀਂ।
ਤੂੰ ਕੱਲਾ ਆ ਗਿਆ।
ਉਹ ਵੇਖੀ, ਕੱਲਾ ਆਇਆ। ਮੈਂ ਅਸੀਂ ਪੁੱਛਿਆ ਵੀ ਆਪਣੇ ਡੈਡੀ ਦਾ ਨੰਬਰ ਦੇ ਦੇ, ਤੇ ਡੈਡੀ ਦਾ ਨੰਬਰ ਵੀ ਨਹੀਂ ਦਿੰਦਾ।
ਆਹੋ। ਤੇ ਡੈਡੀ ਦਾ ਨੰਬਰ ਦੇ, ਮੰਮੀ ਦਾ ਨੰਬਰ ਦੇ, ਗੱਲ।
ਤੁਸੀਂ ਮੇਰੇ ਨਾਲ ਗੱਲ ਕਰ ਲਓ ਜਿਹੜੀ ਕਰਨੀ।
ਫਿਰ ਇਹਦਾ ਮਤਲਬ ਇਹ ਇਹ ਪੈਸੇ ਛੱਡਣ ਆਇਆ ਹੈ ਵੀ ਦਸ ਪੰਜ ਪੰਜ ਸੱਤ ਹਜ਼ਾਰ ਲੈ ਜਿਹੜਾ ਠੱਗ ਠੁੱਕ ਜਾਵੇ।
ਉਹ ਤਾਂ ਮੈਂ ਲੈਣਾ ਨੇ, ਮੇਰੀ ਆਈਡੀ ਬੈਨ ਹੋ ਗਈ ਹੈ।
ਪੰਜ ਸੱਤ ਅੱਠ ਠੱਗਣਾ ਕੀ ਬੱਚਾ? ਉਹ ਬਾਬਾ, ਬੱਚਾ ਤੇ ਵੇਖ ਲੈ ਕਿੱਡਾ ਕੇ
ਪਰ ਇਹ ਪੁੱਤਰ ਇਹਦਾ ਤਾਂ ਧੰਦਾ ਦੋ ਨੰਬਰ ਦਾ ਹੀ ਏ।
ਹੈਂ।
ਦੋ ਨੰਬਰ ਧੰਦਾ ਕਰਦਾ ਇਹ, ਇਹਦਾ ਕੰਮ ਹੀ ਇਹ ਵੇ।
ਉਹ ਨਹੀਂ ਨਹੀਂ, ਉਹ ਫਰੋਡ ਵਾਲਾ ਬੰਦਾ, ਮੈਨੂੰ ਮੈਂ ਜਾਣਨਾ।
ਫਰੋਡ ਵਾਲਾ ਬਣਾ ਹੋਰ ਕੀ ਇਹ ਵੇ।
ਬਾਈ ਫਰੋਡ ਫਰੂਡ ਕਹਿਣ ਦੀ ਲੋੜ ਨਹੀਂ, ਮੈਂ ਦੱਸਦਾ।
ਤੂੰ ਚੱਲ ਬਾਹਰ ਚੱਲ,
ਛੱਡ ਦੇ, ਪਰਾਂ ਹੋ ਜਾ। ਕਹਿ ਰਿਹਾ ਨਾ ਪਰਾਂ ਹੋ ਜਾ।
ਇਹ
ਹਾਂ ਛੱਡ ਦੇ।
ਆ ਲੈ ਲੈ, ਆ ਲੈ।
ਓਏ ਓਏ ਛੱਡ ਦੇ।
ਬਾਹਰ ਚੱਲ ਤੂੰ। ਮੇਰੇ ਓਏ ਓ ਬਾਬਾ, ਮੇਰੇ ਨਹੀਂ ਮਾਰਨਾ।
ਕਹਿ ਨਹੀਂ ਛੱਡ ਦੇ।
ਉਹ ਵੇ ਯਾਰ, ਛੇੜਦਾ।
ਬਾਈ ਤੇਰੇ ਵਾਧੂ ਹੋ
ਨਹੀਂ ਯਾਰ, ਰੋਜ਼ ਦਾ ਕੰਜਰ ਖਾਨਾ ਬਣਾਇਆ ਵਹਾਂ। ਉਹ ਜਾਓ ਲਾਓ ਮਗਰੋਂ ਵੀ।
ਆ ਦਾਤੇ ਹੁਣ
prank ਵੀਡੀਓ ਬਣਾ ਰਹੀ ਹੋਵੇ।
Prank ਮੈਂ ਕਿਤੇ ਉਹ ਕਹਾ
ਆ ਵੇ ਗੁਰਸੇਵਕ ਏ।
ਮੈਂ ਯਾਰ ਵੀਰੇ
ਲੈ ਲੈ, ਮੈਂ ਤਾਏ ਨੂੰ ਬੁਲਾਣ ਗਈ, ਮੈਂ ਤਾਈ ਜ਼ਿਆਦੀ ਹੋ ਗਈ ਤੇ ਅਗਲੇ ਕੀ ਕਰਦੇ ਪਏ ਨੇ। ਮੈਂ ਬਾਹਰ ਤਾਏ ਨੂੰ ਬੁਲਾਣ ਗਈ।
ਉਂਝੇ ਲੱਗੇ।
Prank ਕਰ ਰਹੀ।
ਚਾਰ ਫੁੱਟੀ ਬਦਮਾਸ਼।
ਸੱਚਾ
ਤਾਂ ਹੀ ਮੈਂ ਕਿਹਾ ਚਾਰ ਫੁੱਟ ਦਾ ਬਦਮਾਸ਼ ਕਿੱਥੋਂ ਆ ਗਿਆ?
ਕੈਮਰੇ
ਆਪਾਂ ਬਾਈ ਹਾਈ ਕਰ ਦੋ।
ਬਾਏ।
ਤੂੰ ਹਰ ਵਾਰ ਬਾਈ ਕਰਨੇ ਯਾਰ, ਹਾਈ ਕਰਦਾ ਹੀ ਨਹੀਂ ਯਾਰ।
ਨਾ ਹਾਈ ਲੱਗਦਾ ਕੁੜੀ ਤੋਂ ਜਾ।
ਅੱਛਾ, ਬਾਈ ਕਰ।
Bye.
Like, comment, share, channel subscribe ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਕਹਿ ਪਾਪਾ, ਤੁਸੀਂ ਕਮੈਂਟ ਤੇ ਕਰਦੇ ਨਹੀਂ, ਕਮੈਂਟ ਵੀ ਕਰੋ।
ਉਹ ਭਾਈ ਵੀਰ, ਕਮੈਂਟ ਕਰ ਦਿਆ ਕਰੋ, ਬੱਚਿਆਂ ਦਾ ਇਹੀ ਹੌਸਲਾ ਵਧਾਈ ਹੁੰਦੀ ਏ।
ਲੋ ਵੀ, ਹੁਣ ਤੇ ਪਾਪਾ ਜੀ ਨੇ ਕਹਤਾ, ਹੁਣ ਤੇ ਕਰਨਾ ਹੀ ਪੈਣਾ। ਚਲੋ ਬਾਏ।